ਰਾਸਤ੍ਰਿ ਨੂੰ ਦੇਖ ਰਹੇ ਸਾਰੇ ਦਰਸ਼ਕਾਂ ਦਾ ਮਹਿੰਦਰਜੀ ਸਿੰਘ ਟਵਾਲਾ ਸਵਾਗਤ ਕਰਦਾ ਹਾਂ ਅੱਜ ਪੰਜਾਬ ਕੈਰਵਨ ਦੀ ਮੀਟਿੰਗ ਹੋਈ ਇਹ ਮੀਟਿੰਗ 5 ਮਹੀਨਿਆਂ ਬਾਅਦ ਹੋਈ ਤਾਂ ਦਾ ਦੇ ਕਿ ਇਸ ਮੀਟਿੰਗ ਵਿੱਚ ਕਈ ਵੱਡੇ ਫੈਸਲੇ ਕੀਤੇ ਗਏ ਨੇ ਇਸ ਬਾਰੇ ਜਾਣਕਾਰੀ ਦੇ ਦੋਹਰਪਾਲ ਸਿੰਘ ਜਿੰਮਾ ਨੇ ਕਿਹਾ ਕਿ ਮਾਨਸੂਨ ਸੈਸ਼ਨ ਨੂੰ ਸੱਦਾ ਦਿੱਤਾ ਗਿਆ ਹੈ ਵਿਧਾਨ ਸਭਾ ਦਾ ਮਾਨਸੂਨ ਸੈਸ਼ਨ 2 ਸਤੰਬਰ ਤੋਂ 4 ਸਤੰਬਰ ਤੱਕ ਚੱਲੇਗਾ ਇਸ ਵਿੱਚ ਕਈ ਵੱਡੇ ਫੈਸਲੇ ਕੀਤੇ ਜਾ ਸਕਦੇ ਨੇ ਇਸ ਦੇ ਨਾਲ ਹੀ ਇਸ ਮੀਟਿੰਗ ਵਿੱਚ ਵੀ ਕਈ ਫੈਸਲੇ ਲਿੱਤੇ ਗਏ ਨੇ ਜਿਸ ਬਾਰੇ ਜਾਣਕਾਰੀ ਦੇ ਦੋਹਰਪਾਲ ਸਿੰਘ ਜਿੰਮਾ ਤੇ ਅਮਨ अरोड़ा ਵੱਲੋਂ ਇੱਕ ਪ੍ਰੈਸ ਕਾਨਫਰੰਸ ਕੀਤੀ ਗਈ ਕੈਬਨਿਟ ਦੀ ਇਹ ਮੀਟਿੰਗ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਗਵਾਈ ਚ ਮਾਨ ਜੋਗ ਮੁੱਖ ਮੰਤਰੀ ਸਾਹਿਬ ਦੀ ਗਵਾਈ ਚ ਕਾਫੀ ਲੰਬਾ ਅਰਸਾ ਚੱਲੀ ਉਸ ਮੀਟਿੰਗ ਦੇ ਵਿੱਚ ਪੰਜਾਬ ਦੇ ਸਰਪੱਖੀ ਵਿਕਾਸ ਦੇ ਲਈ ਪੰਜਾਬ ਦੇ ਲੋਕਾਂ ਨੂੰ ਕੀ ਕੀ ਆਉਣ ਵਾਲੇ ਸਮੇਂ ਚ ਹੋਰ ਸਹੂਲਤਾ ਮਿਲਣੇ ਚਾਹੀਦੀਆਂ ਨੇ ਉਹਦੇ ਲਈ ਇੱਕ ਲੰਬੀ ਚੌੜੀ ਮੀਟਿੰਗ ਜਿਹੜੀ ਹੈ ਕੈਬਨਿਟ ਦੀ ਹੋਈ ਆ ਬਹੁਤ ਸਾਰੇ ਏਜੰਡੇ ਜਿਹੜੇ ਆ ਜੋ ਮੀਟਿੰਗ ਚ ਡਿਫਰੈਂਟ ਡਿਪਾਰਟਮੈਂਟ ਵੱਲੋਂ ਪੇਸ਼ ਕੀਤੇ ਗਏ ਔਰ ਉਹਨਾਂ ਦੇ ਵਿਚਾਰ ਬਟਾਂਦਰ ਆਓ ਕਿ ਬਹੁਤ ਸਾਰੇ ਏਜੰਡੇ ਜਿਹੜੇ ਅੱਜ ਮਾਨਯੋਗ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਗਵਾਈ ਚ ਪਾਸ ਹੋਈ ਨੇ ਉਹਨਾਂ ਵਿੱਚੋਂ ਅਹਿਮ ਏਜੰਡਾ ਕਿ ਜਿਹੜਾ ਪੰਜਾਬ ਦੀ ਪੰਜਾਬ ਦੀ ਪੰਜਾਬ ਫਾਇਰ ਸੇਫਟੀ ਪੰਜਾਬ ਫਾਇਰ ਸੇਫਟੀ ਐਂਡ ਐਮਰਜੈਂਸੀ ਸਰਵਿਸਸ ਬਿਲ 2024 ਲਿਆਂਦਾ ਗਿਆ ਜਿਹਦੇ ਵਿੱਚ ਪਹਿਲਾਂ ਜਿੰਨੀਆਂ ਐਨਓਸੀ ਹੁੰਦੀਆਂ ਸੀਗੀਆਂ ਫਾਇਰ ਸੇਫਟੀ ਵਿੱਚ ਸਰਟੀਫਿਕੇਟ ਲੈਣ ਦੀ ਮਿਆਦ ਜਿਹੜੀ ਸੀਗੀ ਸਰਟੀਫਿਕੇਟ ਦੀ ਮਿਆਦ ਸੀ ਜਿਹੜੀ ਉਹ 1 ਇਅਰ ਸੀਗੀ 1 ਸਾਲ ਦੀ ਕੀ ਮਿਆਦ ਉਹ ਮਿਆਦ ਵਧਾ ਕੇ ਜਿਹੜੀ ਆ ਹੁਣ ਅਸੀਂ 3 ਸਾਲ ਕੀਤੀ ਆ ਤਾਂ ਕਿ ਪੰਜਾਬ ਦੇ ਲੋਕਾਂ ਨੂੰ ਖੱਜਲ ਖਵਾਰ ਨਾ ਹੋਣਾ ਹੋ ਸਕੇ ਹੋਣਾ ਪਵੇ ਤਾਂ ਕਿ ਜਿਹੜੇ ਛੋਟੀਆਂ ਉਦਯੋਗਿਕ ਕਾਈਆਂ ਜਾਂ ਹੋਰ ਜਿੰਨਾ ਤੇ ਵੀ ਮੈਂ ਸਮਝਦਾ ਐ ਇਹ ਲਾਗੂ ਹੁੰਦਾ ਫਾਇਰ ਸੇਫਟੀ ਐਕਟ ਲਾਗੂ ਹੁੰਦਾਗਾ ਉਹਨਾਂ ਨੂੰ ਸਾਲ ਬਾਅਦ ਸਾਲਦਰ ਸਾਲ ਜਿਹੜਾ ਹੈਗਾ ਇਸੇ ਚੱਕਰ ਚ ਨਾ ਪੈਣਾ ਪਵੇ ਕਿ ਉਹਨਾਂ ਨੇ ਸਰਟੀਫਿਕੇਟ ਲੈਣਾਗਾ ਅਸੀਂ ਉਹਦੀ ਮਿਆਦ ਵਧਾ ਕੇ 3 ਸਾਲ ਕੀਤੀ ਆ ਤਾਂ ਕਿ ਲੋਕਾਂ ਨੂੰ ਕੰਮਕਾ ਨੂੰ ਆਮ ਹੋਰ ਲੋਕਾਂ ਨੂੰ ਜਿਦਾ ਹੈਗਾ ਇਹਦੇ ਤੋਂ ਸਹੂਲਤ ਮਿਲ ਸਕੇ ਇਹਦੀ ਜਿਹੜੀ ਮਿਆਦ ਆ ਸੀ 3 ਸਾਲ ਕੀਤੀ ਆ ਇਹਦੇ ਨਾਲ ਹੀ ਸਰਦਾਰ ਭਗਵੰਤ ਸਿੰਘ ਮਾਨ ਮਾਨਯੋਗ ਮੁੱਖ ਮੰਤਰੀ ਸਾਹਿਬ ਨੇ ਇਹ ਵੀ ਫੈਸਲਾ ਕੀਤਾਗਾ ਕਿ ਜਿਹੜਾ ਫਾਇਰ ਸੇਫਟੀ ਐਕਟ ਦੇ ਅਧੀਨ ਅਸੀਂ ਫਾਇਰਮੈਨ ਰੱਖਦੇ ਆਂਗੇ ਫਾਇਰਮੈਨ ਰੱਖਦੇ ਆ ਉਹਦੇ ਵਿੱਚ ਜਿਹੜੀਆਂ ਸਾਡੀਆਂ ਲੜਕੀਆਂ ਆਉਂਦੀਆਂ ਨੇਗੀਆਂ ਜਿਹੜੀਆਂ ਸਾਡੀ ਊਮਨ ਪਾਵਰ ਆ ਉਨੂੰ ਹੋਰ ᱮਮਪਾਵਰਡ ਕਰਨ ਦੇ ਲਈ ਉਹਨੂੰ ਹੋਰ ਪਾਵਰ ਦੇਣ ਦੇ ਲਈ ਅਸੀਂ ਫੈਸਲਾ ਕੀਤਾਗਾ ਕਿ ਉਹਨਾਂ ਦਾ ਜਿਹੜਾ ਭਰਤੀ ਦਾ ਨੋਰਮ ਆ ਜਿਹੜੀ ਭਰਤੀ ਦੀ ਪ੍ਰਕਿਰਿਆ ਗਈ ਉਹਦੇ ਵਿੱਚ ਕੁਝ ਅਸੀਂ ਵਿਸ਼ੇਸ਼ ਛੋਟਾਂ ਦੇਵਾਂਗੇ ਤਾਂ ਕਿ ਸਾਡੀਆਂ ਬੱਚੀਆਂ ਜਿਹੜੀਆਂ ਉਹ ਵੱਧ ਤੋਂ ਵੱਧ ਇਸ ਡਿਪਾਰਟਮੈਂਟ ਦੇ ਅੰਦਰ ਭਰਤੀ ਹੋ ਸਕਣ ਕਿਉਂਕਿ ਪਹਿਲਾਂ ਜਿਵੇਂ ਸਰਦਾਰ ਭਗਵੰਤ ਸਿੰਘ ਮਾਹ ਦੀ ਪਿੱਛੇ ਜੇ ਡੇਰਾਬੱਸੀ ਗਏ ਸੀਗੇ ਉੱਥੇ ਜਾ ਕੇ ਕੁਝ ਸਾਡੀਆਂ ਬੱਚੀਆਂ ਮਿਲੀਆਂ ਕਿ ਸਾਡੇ ਕੋਲੋਂ ਵੀ ਉਨਾ ਹੀ ਪਾਰ ਚਕਵਾ ਕੇ ਦੇਖਿਆ ਗਿਆ ਜਿੰਨਾ ਇੱਕ ਬੰਦੇ ਕੋਲ ਚਕਾ ਕੇ ਦੇਖਿਆ ਜਾਂਦਾ ਹੈਗਾ ਯਾਨੀ ਕਿ ਜਿੰਨਾ ਇੱਕ ਨੌਜਵਾਨ ਮੁੰਡਾ ਚੱਕਦਾਗਾ ਉਨਾ ਹੀ ਪਾਰ ਚਕਾਉਣ ਦੀ ਪ੍ਰਕਿਰਿਆ ਜਿਹੜੀ ਉਹ ਕੁੜੀ ਤੋਂ ਕਰਵਾਈ ਜਾਂਦੀ ਆ ਤੇ ਇਸੇ ਕਰਕੇ ਮੈਂ ਸਮਝਦਾ ਬਹੁਤ ਸਾਰੀਆਂ ਸਾਡੀਆਂ ਬੱਚੀਆਂ ਜਿਹੜੀਆਂ ਉਹ ਡਿਸਕਵਾਲਿਫਾਈ ਹੋ ਜਾਂਦੀਆਂ ਸੀਗੀਆਂ ਉਹਦੇ ਲਈ ਸਰਦਾਰ ਅਗਰਸਿੰਘ ਮਾਨ ਜੀ ਨੇ ਫੈਸਲਾ ਕੀਤਾਗਾ ਕਿ ਇਦਾਂ ਬੱਚਿਆਂ ਦੇ ਸੀ ਨਾਰਮ ਜਿਹੜੇ ਨੇਗੇ ਉਹ ਤੁਹਾਡੇ ਨਰਮ ਕਰਾਂਗੇ ਆਉਣ ਵਾਲੇ ਜਿਹੜਾ ਸਮੇਂ ਦੇ ਵਿੱਚ ਇਹ ਰੂਲ ਪਾਸ ਹੋ ਕੇ ਪੰਜਾਬ 'ਚ ਲਾਗੂ ਹੋਣਗੇ ਤਾਂ ਕਿ ਸਾਡੀਆਂ ਬੱਚੀਆਂ ਜਿਹੜੀਆਂ ਨੇ ਜੀਆਂ ਉਹ ਵੀ ਅچھے ਤਰੀਕੇ ਦੇ ਨਾਲ ਇਸ ਡਿਪਾਰਟਮੈਂਟ ਦੇ ਅੰਦਰ ਆਪਣੀਆਂ ਸੇਵਾਵਾਂ ਦੇਦੀਆਂ ਉਹ ਨਵਾ ਸਕਣਗੀਆਂ ਇਸ ਤੋਂ ਬਿਨਾ ਪੰਜਾਬ ਦੇ ਅੰਦਰ ਪੰਜਾਬ ਸਟੇਟ ਐਜੂਕੇਸ਼ਨ ਪਾਲਿਸੀ ਫਾਰ ਚਿਲड्रन ਵਿਦ ਡਿਸੇਬਿਲਟੀ ਜਿਹੜੇ ਬੱਚੇ ਦਿਵਿਆਂਗ ਬੱਚੇ ਨੇਗੇ ਜਿਹੜੇ ਬੱਚੇ ਹੈਂਡੀਕੈਪਡ ਬੱਚੇ ਨੇਗੇ ਜਿਹੜੇ ਬੱਚਿਆਂ ਨੂੰ ਕੋਈ ਕੁਦਰਤੀ ਮਾਰ ਕਿਸੇ ਨਾ ਕਿਸੇ ਕਾਰਨ ਪਈ ਹੋਈ ਆ ਅਸੀਂ ਉਹਨਾਂ ਦਾ ਵਿਸ਼ੇਸ਼ ਖਿਆਲ ਰੱਖਦੇ ਹੋਏ ਸਰਕਾਰ ਨੇ ਪਾਲਿਸੀ ਬਣਾਈ ਆ ਕਿ ਉਹਨਾਂ ਦਾ ਅਸੀਂ ਵਿਸ਼ੇਸ਼ ਧਿਆਨ ਰੱਖਾਂਗੇ ਉਹਨਾਂ ਲਈ ਅਸੀਂ ਜਿਹੜਾ ਹੈਗਾ ਨਵੇਂ ਕੁਝ ਰੂਲ ਬਣਾਏ ਨੇਗੇ ਬੱਚਿਆਂ ਦੇ ਲਈ ਜਿਹੜੇ ਬੱਚਿਆਂ ਦੇ ਜਿੰਨਾ ਬੱਚਿਆਂ ਨੂੰ ਮੈਂ ਸਮਝਦਾ ਉਸ ਸਕਾਰਾਤਮਕ ਜਿਹੜਾ ਹੈਗਾ ਪੋਜ਼ਿਟਿਵ ਸੋਚ ਵੱਲ ਕਿਵੇਂ ਲੈ ਕੇ ਜਾਣਾਗਾ ਉਹਨਾਂ ਦੇ ਅੰਦਰ ਹੋਰ એનર્ਜੀ ਕਿਵੇਂ ਜਿਹੜੀ ਵਧਾਉਣੀ ਆ ਉਹਨਾਂ ਨੂੰ ਹੋਰ ਅਸੀਂ ਜਿਹੜਾ ਹੈਗਾ ਨਵੀਂ ਤਕਨੀਕ ਦਾ ਜੋੜ ਕੇ ਨਵੀਂ ਡਿਵਿਡੈਂਡ ਡਬਲ ਵੈਂਟ ਤੇ ਤਕਨੀਕ ਲਗੀਆਂ ਤਾਂ ਕਿ ਇਸ ਬੱਚੇ ਸਾਡੇ ਜਿਹੜੇ ਨੇਗੇ ਉਹ ਅੱਛੀ ਪੜ੍ਹਾਈ ਕਰ ਸਕਣ ਆਪਦੇ ਆਪ ਨੂੰ ਪਰਫਾਰਮ ਕਰ ਸਕਣ ਸੋ ਨਵੀਂ ਜਿਹੜੀ ਆ ਪੰਜਾਬ ਸਟੇਟ ਐਜੂਕੇਸ਼ਨ ਪਾਲਿਸੀ ਫਾਰ ਚਿਲड्रन ਵਿਦ ਡਿਸੇਬਿਲਟੀ ਜਿਹੜੀ ਆ ਉਹ ਵੀ ਨੀਤੀ ਜਿਹੜੀ ਆ ਅੱਜ ਇਸ ਕੈਬਨਟ ਦੇ ਅੰਦਰ ਪਾਸ ਹੋਈ ਆ ਇਹਦੇ ਨਾਲ ਮੈ ਸਮਝਦਾ ਬਹੁਤ ਵੱਡਾ ਲਾਭ ਜਿਹੜਾ ਉਹ ਸਾਡੇ ਬੱਚਿਆਂ ਨੂੰ ਮਿਲੂਗਾ ਇਸ ਤੋਂ ਬਿਨਾ ਪੰਜਾਬ ਵਿਧਾਨ ਸਭਾ ਦਾ ਪੰਜਾਬ ਵਿਧਾਨ ਸਭਾ ਦਾ ਜਿਹੜਾ ਸੈਸ਼ਨ ਪੰਜਾਬ ਵਿਧਾਨ ਸਭਾ ਦਾ ਸੈਸ਼ਨ ਜਿਹੜਾ ਉਹ ਇੱਕ ਤਰੀਕ ਤੋਂ ਸ਼ੁਰੂ ਹੋਊਗਾ 1 ਤਰੀਕ ਨੂੰ 2 ਤਰੀਕ ਨੂੰ 3 ਤਰੀਕ ਨੂੰ ਤਿੰਨ ਦਿਨ ਤਿੰਨ ਦਿਨ ਪੰਜਾਬ ਵਿਧਾਨ ਸਭਾ ਦਾ ਸੈਸ਼ਨ ਚੱਲੂਗਾ ਜਿਹਦੇ ਅੰਦਰ ਹੁਣ ਤੱਕ ਜਿੰਨੇ ਅਸੀਂ ਜਿੰਨੀਆਂ ਕੈਬਨਟ ਨੇ ਐਕਟ ਪਾਸ ਕੀਤੇ ਨੇ ਜਿੰਨੇ ਲੈਜਿਸਲੇਸ਼ਨ ਪਾਸ ਕੀਤੀ ਆ ਜਿੰਨੇ ਅਸੀਂ ਨੂਰ ਬਣਾਏ ਨੇਗੇ ਉਹ ਸਾਰੇ ਪੇਸ਼ ਹੋਣਗੇ ਔਰ ਹੋਰ ਕੰਮਕਾਜ ਔਰ ਹੋਰ ਕੰਮਕਾਜ ਚਾਹੇ ਕਿਸੇ ਧਿਆਨ ਦੇ ਬਹੁ ਨੋਟਿਸ ਆ ਜਾਂ ਕੁਐਸਚਨ ਨੇਗੇ ਕੁਐਸਚਨ ਆਵਰ ਆ ਸਾਰੇ ਹੋਣਗੇ ਔਰ ਲਗਾਤਾਰ ਤਿੰਨ ਦਿਨ ਸੈਸ਼ਨ ਚੱਲੂਗਾ ਔਰ ਜਿਹਦੇ ਵਿੱਚ ਮੈਂ ਸਮਝਦਾ ਪੰਜਾਬ ਦੇ ਸਾਰੇ ਪਖਦੇ ਮਾਮਲਿਆਂ ਤੇ ਜਿਹੜੀ ਆ ਉਹ ਗੱਲ ਹੋਊਗੀ ਇਹ ਵੱਡਾ ਜਿਹੜਾ ਫੈਸਲੇ ਲੈ ਅੱਜ ਪੰਜਾਬ ਦੀ ਕੈਬਨਿਟ ਨੇ ਕੀਤੇਗੇ ਹੈ ਜੀ ਇੱਕ 70% ਦੇ ਹੈ ਜੀ 3 4 2 ਇੱਕ ਮਿੰਟ ਠੀਕ ਹੈ 2 3 4 ਸੌਰੀ ਬਿਲਕੁਲ ਠੀਕ ਹੋ ਤੁਸੀਂ ਕਰੈਕਟ ਕੀਤਾ ਮੈਨੂੰ ਥੈਂਕ ਯੂ 2 3 ਤੇ 4 2 3 ਤੇ 4 ਤਰੀਕ ਨੂੰ ਜਿਹੜਾ ਵਿਧਾਨ ਸਭਾ ਦਾ ਸੈਸ਼ਨ ਬੁਲਾਇਆ ਗਿਆਗਾ ਇੱਕ ਤੀ ਗਲਤੀ ਨਾਲ ਕੋਟ ਹੋ ਗਿਆ ਮੈਂ ਤਾਂ ਗਲਤੀ ਨਾਲ ਲਿਖਿਆ ਗਿਆ ਸੋ 2 3 ਤੇ 4 ਤਰੀਕ ਨੂੰ ਪੰਜਾਬ ਵਿਧਾਨ ਸਭਾ ਦਾ ਸੈਸ਼ਨ ਹੋਣਾਗਾ ਜਿਹਦੇ ਵਿੱਚ ਸਾਰੇ ਅਸੀਂ ਬਿੱਲ ਜਿਹੜੇ ਅਸੀਂ ਪਾਸ ਕੀਤੇ ਨੇ ਉਹ ਲੈ ਕੇ ਆਉਣੇ ਨੇ ਸੋ ਹੁਣ ਅਮਨ ਅਰੋੜਾ ਜੀ ਤੁਹਾਨੂੰ ਕੁਝ ਹੋਰ ਜਿਹੜੇ ਰਹਿ ਗਏ ਸੀ ਉਹ ਉਹਨਾਂ ਮੈਮੋਰੈਂਡਮਸ ਬਾਰੇ ਦੱਸਣਗੇ ਬਹੁਤ ਬਹੁਤ ਧੰਨਵਾਦ ਮੇਰੇ ਸੀਨੀਅਰ ਕੈਬਨਿਟ ਕੁਲੀਗ ਹਰਪਾਲ ਜੀ ਮਜੀਦਾ ਸਾਰੇ ਸਾਥੀਆਂ ਦੇ ਜਿਹੜੇ ਇਸ ਪ੍ਰੈਸ ਕਾਨਫਰੰਸ ਨੂੰ ਕਵਰ ਕਰਨ ਲਈ ਪਹੁੰਚੇ ਨੇ ਕਈ ਇੰਪੋਰਟੈਂਟ ਇਸ਼ੂਜ਼ ਨੇ ਜਿਹੜੇ ਉਹ ਚੀਮਾ ਸਾਹਿਬ ਨੇ ਤੁਹਾਡੇ ਨਾਲ ਸ਼ੇਅਰ ਕਰ ਹੀ ਲਏ ਨੇ ਜਿਹੜੇ ਅੱਜ ਕੈਬਨਿਟ ਦੇ ਵੱਲੋਂ ਪਾਸ ਕੀਤੇ ਗਏ ਨੇ ਮੈਂ ਕੁਝ ਹੋਰ ਇਸ਼ੂਜ਼ ਜਿਹੜੇ ਅੱਜ ਕੈਬਨਟ ਨੇ ਕਲੀਅਰ ਕੀਤੇ ਨੇ ਜਿਨ੍ਹਾਂ ਦੇ ਵਿੱਚ ਮੈਂ ਸਮਝਦਾ ਕੁਝ ਸੋਸ਼ਲ ਇਸ਼ੂਜ਼ ਦੇ ਉੱਪਰ ਮੈਂ ਚਾਨਣਾ ਜ਼ਰੂਰ ਪਾਉਣਾ ਚਾਹੂੰਗਾ ਇੱਕ ਆਪਾਂ ਲੋਕਾਂ ਨੇ ਦੇਖਿਆ ਕਿ ਕਿਸ ਤਰੀਕੇ ਦੇ ਨਾਲ ਅੱਜ ਸਮਾਜ ਦੇ ਵਿੱਚ ਕਈ ਵਾਰੀ ਫੈਮਿਲੀ ਦੇ ਵਿੱਚ ਡਿਸਪਿਊਟਸ ਨੇ ਜਿਹੜੇ ਉਹ ਪੈ ਜਾਂਦੇ ਨੇ ਤੇ ਉਹਦਾ ਜੋ ਜੁਡੀਸ਼ਰੀ ਵੱਲੋਂ ਇੱਕ ਪ੍ਰੋਪਰ ਸੈਟਅਪ ਹੈ ਕਿ ਤੁਸੀਂ ਫੈਮਿਲੀ ਕੋਰਟਸ ਨੇ ਜਿਹੜੀਆਂ ਉਹਦੇ ਵਿੱਚ ਕਾਉਂਸਲਿੰਗ ਦੇ ਜ਼ਰੀਏ ਪਾਰਟੀਆਂਜ਼ ਨੂੰ ਪਰਿਵਾਰਾਂ ਨੂੰ ਇਕੱਠੇ ਬਿਠਾ ਕੇ ਉਹਨਾਂ ਨੂੰ ਦੇ ਡਿਸਪਿਊਟ ਸੈਟਲ ਕਰਨ ਦਾ ਮੈਂ ਸਮਝਦਾ ਕਿ ਇਹ ਪੋਲੀਟੀਕਲ ਨਾਲੋਂ ਜਾਂ ਐਡਮਿਨਿਸਟ੍ਰੇਟਿਵ ਨਾਲੋਂ ਇਹ ਸੋਸ਼ਲ ਕਾਜ਼ ਜ਼ਿਆਦਾ ਹੈ ਤੇ ਉਹਦੇ ਵਿੱਚ ਉਹਨਾਂ ਨੂੰ ਰਿਮਨਰੇਸ਼ਨ ਜਿਹੜਾ ਦਿੱਤਾ ਜਾਂਦਾ ਸੀਗਾ ਜਿਨ੍ਹਾਂ ਦੀ ਸਪੋਰਟ ਲਈ ਜਾਂਦੀ ਸੀਗੀ ਇਸ ਪਵਿੱਤਰ ਕੰਮ ਦੇ ਲਈ ਉਹਨਾਂ ਦਾ ਰਿਮਨਰੇਸ਼ਨ ਬਹੁਤ ਲੰਬੇ ਸਮੇਂ ਤੋਂ ਚੱਲਿਆ ਆਂਦਾ ਸੀਗਾ ਬਹੁਤ ਥੋੜਾ ਸੀਗਾ ਪਿਛਲੀਆਂ ਸਰਕਾਰਾਂ ਨੇ ਧਿਆਨ ਨਹੀਂ ਦਿੱਤਾ ਜਿਵੇਂ ਫਾਰ ਐਗਜ਼ਾਮਪਲ ਜਿਹੜੇ ਕਾਉਂਸਲਰ ਸੀਗੇ ਉਹਨਾਂ ਨੂੰ 75 ਰੁਪਏ ਪਰ ਡੇ ਦਿੱਤੇ ਜਾਂਦੇ ਸੀਗੇ ਤੇ ਅੱਜ ਦੀ ਡੇਟ ਦੇ 75 ਰੁਪਏ ਦੀ ਕੋਈ ਵੈਲਿਊ ਨਹੀਂ ਹੈਗੀ ਉਹ 75 ਤੋਂ ਵਧਾ ਕੇ 600 ਰੁਪਏ ਪਰ ਡੇ ਜਿਹੜੀ ਉਹ ਕੀਤੀ ਗਈ ਹੈ ਇਸੇ ਤਰੀਕੇ ਨਾਲ ਜੇ ਉਹਨਾਂ ਨੇ ਕੋਈ ਲੀਗਲ ਏਡ ਲੈਣੀ ਹੋਊਗੀ ਤੇ ਉਹਦੇ ਵਿੱਚ ਪਹਿਲਾ 1000 ਰੁਪਏ ਦਿੱਤਾ ਜਾਂਦਾ ਸੀਗਾ ਜਿਹੜਾ ਕਿ ਅਸੀਂ ਕੰਸੀਡਰ ਕੀਤਾ ਕਿ ਬਹੁਤ ਮੀਗਰ ਹੈ ਬਹੁਤ ਘੱਟ ਹੈ ਉਹਨੂੰ ਵਧਾ ਕੇ 3000 ਹੈ ਜਿਹੜਾ ਉਹ ਕੀਤਾ ਗਿਆ ਤਾਂ ਕਿ ਚੰਗੇ ਕੈਲੀਬਰ ਦੇ ਲੀਗਲ ਜਾਂ ਸੋਸ਼ਲ ਸਟੈਂਡਿੰਗ ਵਾਲੇ ਲੋਕ ਨੇ ਜਿਹੜੇ ਕਾਉਂਸਲਰਸ ਨੇ ਉਹ ਆ ਸਕਣ ਸਰਕਾਰ ਉਹਨਾਂ ਦੀਆਂ ਸੇਵਾਵਾਂ ਲੈ ਸਕੇ ਤੇ ਉਹਦੇ ਨਾਲ ਜਿਹੜੇ ਫੈਮਿਲੀ ਡਿਸਪਿਊਟਸ ਨੇ ਉਹ ਘਟ ਸਕਣ ਉਹ ਚੰਗਾ ਤਰੀਕੇ ਨਾਲ ਰੈਜ਼ੋਲੂਸ਼ਨ ਹੋ ਸਕੇ ਸੋ ਇਹ ਇੱਕ ਇਹ ਫੈਸਲਾ ਜਿਹੜਾ ਇਹ ਕੀਤਾ ਗਿਆ ਇਹਦਾ ਮੈਂ ਸਮਝਦਾ ਕਿ ਕਾਫੀ ਕਾਫੀ ਇਧਰੋਂ ਫਰਕ ਹੈ ਜਿਹੜਾ ਉਹ ਪਾਏਗਾ ਸੋ ਦੂਸਰਾ ਮੈਡੀਕਲ ਔਰ ਜਿਹੜੇ ਬਾਕੀ ਲੀਗਲ ਐਕਸਪਰਟਸ ਨੇ ਉਹਨਾਂ ਦਾ ਵੀ ਜਿਹੜਾ ਫੀ ਸੀਗੀ ਉਹ 1500 ਰੁਪਏ ਜਿਹੜੀ ਹੈ ਉਹ ਕੀਤੀ ਗਈ ਹੈ ਸੋ ਇਹਦੇ ਨਾਲ ਕਾਫੀ ਚੀਜ਼ਾਂ ਦਾ ਮੈਂ ਸਮਝਦਾ ਕਿ ਇੰਪਰੂਵਮੈਂਟ ਹੈ ਜਿਹੜੀ ਜੁਡੀਸ਼ਰੀ ਦੇ ਉੱਪਰ ਵੀ ਬੋਝ ਇਹਦੇ ਨਾਲ ਘਟੇਗਾ ਨੰਬਰ 2 ਇੱਕ ਕਿਉਂਕਿ ਅੱਜ ਦੀ ਡੇਟ ਦੇ ਵਿੱਚ ਯੂਥ ਪੰਜਾਬ ਦੀ ਪੂਰੇ ਦੇਸ਼ ਦੀ ਤਾਕਤ ਹੈ ਤੇ ਯੂਥ ਨੂੰ ਸਪੋਰਟਸ ਵਾਲੇ ਪਾਸੇ ਲੈ ਕੇ ਜਾਣ ਦੇ ਨਾਲ ਹੀ ਬਹੁਤ ਸਾਰੀਆਂ ਕ੍ਰੀਤੀਆਂ ਨੇ ਜਿਹੜੀਆਂ ਸਮਾਜ ਦੇ ਵਿੱਚੋਂ ਖਤਮ ਹੋ ਜਾਂਦੀਆਂ ਨੇ ਇਹਦੇ ਲਈ ਅੱਜ ਕੈਬਨਿਟ ਵੱਲੋਂ ਪਾਸ ਕੀਤਾ ਕਿ ਸਟੇਟ ਯੂਥ ਸਰਵਿਸਿਜ਼ ਪਾਲਿਸੀ 2024 ਉਹ ਪਾਸ ਕੀਤੀ ਗਈ ਅਜ ਤੱਕ ਕੋਈ ਸਪੋਰਟ ਦੀ ਪਾਰਟिकुलर ਪਾਲਿਸੀ ਸੀ ਨਹੀਂ ਜਿਹਦੇ ਤਹਿਤ ਇਹ ਡਿਸਾਈਡ ਕੀਤਾ ਗਿਆ ਕਿ ਹਰ ਪਿੰਡ ਦੇ ਵਿੱਚ ਯੂਥ ਕਲੱਬ ਹੈ ਜਿਹੜਾ ਉਹ ਹੋਏਗਾ ਜਿਦੇ ਵਿੱਚ 15 ਤੋਂ 35 ਸਾਲ ਦੇ ਨੌਜਵਾਨ ਨੇ ਜਿਹੜੇ ਉਹ ਦੇ ਮੈਂਬਰ ਹੋਣਗੇ ਹਰ ਕਲੱਬ ਨੂੰ ਜਿਹੜੀ ਫਾਈਨੈਂਸ਼ੀਅਲ ਏਡ ਹੈ ਜਿਹੜੀ ਉਹ ਦਿੱਤੀ ਜਾਏਗੀ ਜਿਹੜੇ ਬੱਚੇ ਖੇਡ ਕੇ ਆਉਣਗੇ ਮੈਡਲ ਲੈ ਕੇ ਆਉਣਗੇ ਉਹਨਾਂ ਨੂੰ ਵੀ ਫਾਈਨੈਂਸ਼ੀਅਲ ਏਡ ਹੈ ਜਿਹੜੀ ਉਹ ਦਿੱਤੀ ਜਾਊਗੀ ਤਕਰੀਬਨ 8 ਕਰੋੜ ਰੁਪਏ ਦਾ ਫਾਈਨੈਂਸ਼ੀਅਲ ਲੇਆਉਟ ਹੈ ਜਿਹੜਾ ਇਹਦੇ ਵਾਸਤੇ ਉਹ ਅਜੇ ਈਅਰਮਾਰਕ ਕੀਤਾ ਗਿਆ ਪੰਜਾਬ ਸਰਕਾਰ ਵੱਲੋਂ ਇਸ ਸਾਲ ਦੇ ਲਈ ਔਰ ਐਡਵੈਂਚਰ ਸਪੋਰਟਸ ਨੂੰ ਪ੍ਰਮੋਟ ਕਰਨ ਦੇ ਲਈ ਤਕਰੀਬਨ 100 ਏਕੜ ਦਾ ਇੱਕ ਚੰਕ ਹੈ ਜਿਹੜਾ ਉਹ ਮੇਬੀ ਕਲੋਜ਼ ਟੂ ਸ਼ਿਵਾਲਿਕ ਹਿਲਜ਼ ਜਾਂ ਜਿੱਥੇ ਵੀ ਲੱਗੇ ਤਾਂ ਕਿ ਜਿੱਥੇ ਪਾਣੀ ਵੀ ਹੋਵੇ ਜਿੱਥੇ ਪਹਾੜ ਵੀ ਹੋਣ ਜਿੱਥੇ ਜੰਗਲ ਵੀ ਹੋਣ ਉਸ ਤਰੀਕੇ ਦਾ ਏਰੀਆ ਆਈਡੈਂਟੀਫਾਈ ਕਰਕੇ ਜਿਹੜਾ ਪੰਜਾਬ ਸਰਕਾਰ ਵੱਲੋਂ 100 ਏਕੜ ਦਾ ਉਹ ਚੰਕ ਜਿਹੜਾ ਕੀਤਾ ਜਾਏਗਾ ਜਿਹੜੀ ਅ ਐਡਵੈਂਚਰ ਆਫ ਸਪੋਰਟਸ ਪਾਲਿਸੀ ਹੈ ਜਿਹੜੀ ਉਹ ਪਿਛਲੇ ਸਮੇਂ ਦੇ ਵਿੱਚ ਬਣੀ ਸੀਗੀ ਸੋ ਇਟ ਇਟ ਇਜ਼ ਅ ਇਟਸ ਅ ਨੈਕਸਟ ਸਟੈਪ ਇਨ दैट ਡਾਇਰੈਕਸ਼ਨ ਥਰਡਲੀ ਇੱਕ ਬਹੁਤ ਅਹਿਮ ਇਸ਼ੂ ਜੋ ਸਪੋਰਟਸ ਦੇ ਵਿੱਚ ਜਿਹੜੇ ਬੱਚੇ ਮੱਲਾ ਮਾਰ ਕੇ ਆਉਂਦੇ ਨੇ ਪਿਛਲੇ ਸਮੇਂ ਦੇ ਵਿੱਚ ਤੁਸੀਂ ਹੁਣ ਦੇਖਿਆ ਕਿ ਪੰਜਾਬ ਦੇ ਖਿਡਾਰੀਆਂ ਨੇ ਬਹੁਤ ਵੱਡੀਆਂ ਮੱਲਾਂ ਨੇ ਜਿਹੜੀਆਂ ਉਹ ਮਾਰੀਆਂ ਨੇ ਪੰਜਾਬ ਨੂੰ ਬਹੁਤ ਮਾਣ ਹੈ 올림픽ਸ ਦੇ ਵਿੱਚ ਵੀ ਜੋ ਉਹਨਾਂ ਨੇ ਆਪਣੇ ਆਪ ਨੂੰ ਸਾਬਤ ਕੀਤਾ ਉਹਦੇ ਲਈ ਖੇਡ ਵਿਭਾਗ ਵੱਲੋਂ ਇੱਕ ਨਵੀਂ ਜਿਹੜੀ ਪਾਲਿਸੀ ਹੈ ਉਹ ਲਿਆਂਦੀ ਗਈ ਉਹ ਸੋਧ ਕੀਤੇ ਗਏ ਨੇ ਆਊਟਸਟੈਂਡਿੰਗ ਸਪੋਰਟਸ ਪਰਸਨ ਐਂਡ ਸਪੋਰਟਸ ਮੈਡੀਕਲ ਕੇਡਰ ਹੈ ਜਿਹੜਾ ਉਹ ਨਵਾਂ ਐਸਟੈਬਲਿਸ਼ ਕੀਤਾ ਗਿਆ ਜਿਸ ਦੇ ਵਿੱਚ ਜਿੰਨੇ ਵੀ ਨੈਸ਼ਨਲ ਜਾਂ ਇੰਟਰਨੈਸ਼ਨਲ ਸਟੈਂਡਿੰਗ ਦੇ ਜਿਹੜੇ ਸਪੋਰਟਸ ਪਰਸਨ ਹੋਣਗੇ ਉਹਨਾਂ ਨੂੰ ਦਾ ਇੱਕ ਸਪੈਸ਼ਲ ਕੇਡਰ ਹੈ ਜਿਹੜਾ 500 ਬੰਦਿਆਂ ਦਾ ਉਹ ਕ੍ਰੀਏਟ ਕੀਤਾ ਗਿਆ ਜਿਸ ਦੇ ਵਿੱਚ 460 ਅ ਕੋਚਸ ਔਰ ਸੀਨੀਅਰ ਕੋਚਸ ਹੋਣਗੇ ਤੇ 40 ਡਿਪਟੀ ਡਾਇਰੈਕਟਰਸ ਹੋਣਗੇ ਜਿਹੜਾ ਬੰਦਾ ਜਿਸ ਲੈਵਲ ਦਾ ਦੇ ਦੇ ਉੱਪਰ ਮੈਡਲ ਪੰਜਾਬ ਦੇ ਲਈ ਔਰ ਦੇਸ਼ ਦੇ ਲਈ ਜਿੱਤ ਕੇ ਲੈ ਕੇ ਆਉਂਦਾ ਉਹਨਾਂ ਨੂੰ ਇਹਦੇ ਵਿੱਚ ਜਿਹੜੀ ਡਾਇਰੈਕਟਰ ਰਿਕਰੂਟਮੈਂਟ ਹੈ ਉਹ ਹੋਏਗੀ ਔਰ ਮੈਂ ਸਮਝਦਾ ਕਿ ਇਹਦੇ ਨਾਲ ਇੱਕ ਕਿਉਂਕਿ ਜਿਹੜਾ ਬੰਦਾ ਵਾਂਸ ਸਪੋਰਟਸ ਪਰਸਨ ਇਜ਼ ਆਲਵੇਸ ਅ ਸਪੋਰਟਸ ਪਰਸਨ ਜਿਹੜਾ ਇੱਕ ਬੰਦਾ ਸਪੋਰਟਸ ਦੇ ਨਾਲ ਜੁੜ ਗਿਆ ਗਰਾਊਂਡ ਦੇ ਨਾਲ ਫੀਲਡ ਦੇ ਨਾਲ ਜੁੜ ਗਿਆ ਉਹਨੂੰ ਜੇ ਤੁਸੀਂ ਕਿਤੇ ਹੋਰ ਮਿਲਤੀ ਦੇ ਵਿਭਾਗਾਂ ਦੇ ਵਿੱਚ ਵੀ ਲਾ ਦਿੰਦੇ ਤਾਂ ਉਹ ਪਰਫਾਰਮ ਨਹੀਂ ਬੰਦਾ ਕਰ ਪਾਉਂਦਾ ਕਿਉਂਕਿ ਉਹਦਾ ਤਾਂ ਫੀਲ ਨਹੀਂ ਹੈਗਾ ਸੋ ਇਹਦੇ ਨਾਲ ਉਹ ਬੰਦਾ ਜਦੋਂ 500 ਸੀਨੀਅਰ ਕੋਚਸ ਕੋਚਸ ਡਿਪਟੀ ਡਾਇਰੈਕਟਰਸ ਹੋਣਗੇ ਤੇ ਉਹਨਾਂ ਨੂੰ ਇੰਟੀਗ੍ਰਿਟੀਜ਼ ਨੇ ਜਿਹੜੀ ਫੋਰਸ ਦੀ ਉਹ ਵੀ ਪਤਾ ਹੋਣਗੇ ਤੇ ਉਹਨੂੰ ਕਿਵੇਂ ਪ੍ਰਮੋਟ ਕਰਨਾ ਸੋ ਮੈਂ ਸਮਝਦਾ ਇੱਕ ਬਹੁਤ ਵੱਡਾ ਐਡਵਾਂਟੇਜ ਹੈ ਜਿਹੜਾ ਇਹਦੇ ਨਾਲ ਪੰਜਾਬ ਨੂੰ ਪੰਜਾਬ ਦੇ ਖਿਡਾਰੀਆਂ ਨੂੰ ਪੰਜਾਬ ਦੀ ਜਵਾਨੀ ਨੂੰ ਹੋਏਗਾ ਇੱਕ ਹੋਰ ਬਹੁਤ ਇੰਪੋਰਟੈਂਟ ਇਸ਼ੂ ਇਹ ਤਾਂ ਹੈ ਅੱਜ ਇਹ ਤੁਹਾਨੂੰ ਸੁਣਨ ਨੂੰ ਬਿਸ਼ੱਕ ਛੋਟਾ ਲੱਗੇ ਪਰ ਜਿਵੇਂ ਗੁਰੂ ਨਾਨਕ ਸਾਹਿਬ ਨੇ ਕਿਹਾ ਸੀਗਾ ਪਵਨ ਗੁਰੂ ਪਾਣੀ ਪਤਾ ਮਾਤਾ ਧਰਤ ਮਹਤਾ এনवायरमेंट ਹੈ ਜਿਹੜਾ ਉਹ ਮੋਸਟ ਇੰਪੋਰਟੈਂਟ ਹੈ ਤੇ এনवायरमेंट ਦੇ ਨਾਲ ਕਿਸ ਤਰੀਕੇ ਨਾਲ ਖਿਲਵਾੜ ਹੋ ਰਿਹਾ ਆਪਾਂ ਦੇਖ ਰਹੇ ਹਾਂ ਮੀਂਹ ਪੈਂਦੇ ਨੇ ਬੱਦਲ ਫਟਦੇ ਨੇ ਕਿਵੇਂ ਪਹਾੜਾਂ ਦੇ ਪਹਾੜਾ ਖਿਸਕ ਰਹੇ ਨੇ ਲੈਂਡਸਲਾਈਡਸ ਹੁੰਦੀਆਂ ਨੇ ਉਸ ਚੀਜ਼ ਨੂੰ ਕਵਰ ਕਰਨ ਦੇ ਲਈ ਜਿਹੜੀ ਪੰਜਾਬ ਦੇ ਵਿੱਚ ਵੈਸੀ ਵੀ ਪਿਛਲੇ ਲੰਬੇ ਸਮੇਂ ਸਤ ਸਰਕਾਰਾਂ ਨੇ ਧਿਆਨ ਨਹੀਂ ਦਿੱਤਾ ਹੈਗਾ ਜਿਹੜੀ ਗ੍ਰੀਨ ਬੈਲਟਸ ਨੇ ਜਾਂ ਫੋਰੈਸਟ ਦਾ ਏਰੀਆ ਉਹ ਘਟਾ ਹੈ ਨਵੀਂ ਪਾਲਿਸੀ ਹੈ ਜਿਹੜੀ ਉਹ ਨਾਨ ਫੋਰੈਸਟ ਲੈਂਡਸ ਦੇ ਲਈ ਜਿਹੜੇ ਸਰਕਾਰੀ ਜਾਂ ਪਬਲਿਕ ਪਲੇਸਿਸ ਵੀ ਨਹੀਂ ਉਹਦੇ ਉੱਪਰ ਗ੍ਰੀਨ ਬੈਲਟ ਨੂੰ ਕਿਵੇਂ ਵਧਾਇਆ ਜਾਵੇ ਗ੍ਰੀਨਰੀ ਨੂੰ ਕਿਵੇਂ ਵਧਾਇਆ ਜਾਵੇ ਉਹਦੇ ਲਈ ਪਲਾਂਟੇਸ਼ਨ ਆਫ ਟਰੀਜ਼ ਜਿਹੜਾ ਉਹ ਇੱਕ ਟੀਚਾ ਮਿੱਥਿਆ ਗਿਆ ਹੁਣ ਇਸ ਟਾਈਮ ਪੰਜਾਬ ਦੇ ਵਿੱਚ ਮਹਿਜ਼ 5.92% ਜ਼ਮੀਨ ਹੈ ਜਿਹੜੀ ਫੋਰੈਸਟ ਦੇ ਟਰੀਜ਼ ਦੇ ਗ੍ਰੀਨਰੀ ਦੇ ਥੱਲੇ ਹੈ ਇਹਨੂੰ ਵਧਾ ਕੇ 7.5% ਤੱਕ ਲੈ ਕੇ ਜਾਣ ਦਾ ਟਾਰਗੇਟ ਪੰਜਾਬ ਸਰਕਾਰ ਨੇ ਮਿਥਿਆ 2030 ਤੱਕ ਸੋ ਮੈਂ ਸਮਝਦਾ ਕਿ ਇਹ ਇੱਕ ਬਹੁਤ ਵਧੀਆ ਉਪਰਾਲਾ ਹੋਏਗਾ ਔਰ ਇਹਦੇ ਵਿੱਚ ਇਕੱਲੇ ਸਰਕਾਰ ਨੂੰ ਹੀ ਨਹੀਂ ਸਾਡੀ ਬੇਨਤੀ ਹੈ ਪੰਜਾਬ ਸਰਕਾਰ ਵੱਲੋਂ ਸੀਐਮ ਸਾਹਿਬ ਵੱਲੋਂ ਕਿ ਪੰਜਾਬ ਦੇ ਲੋਕਾਂ ਨੂੰ ਵੀ ਅੱਗੇ ਆਉਣਾ ਚਾਹੀਦਾ ਤੇ ਜਿੰਨੀ ਪਲਾਂਟੇਸ਼ਨ ਹੋਵੇ ਜਿੰਨੀ ਗ੍ਰੀਨਰੀ ਹੋਵੇ ਉਹਨਾਂ ਬਿਹਤਰ ਹੈ ਇੱਕ ਹੋਰ ਬਹੁਤ ਹੀ ਇੰਪੋਰਟੈਂਟ ਔਰ ਅਹਿਮ ਇਸ਼ੂ ਜਿਹੜਾ ਕਿ ਕਈ ਵਾਰੀ ਪੋਲਿਟੀਕਲੀ ਵੀ ਔਰ ਤੁਹਾਡੇ ਮੀਡੀਆ ਦੇ ਵਿੱਚ ਵੀ ਸੁਰਖੀਆਂ ਬਟੋਰਦਾ ਔਰ ਲੋਕਾਂ ਨੂੰ ਕਾਫੀ ਲੰਬੇ ਸਮੇਂ ਤੋਂ ਉਹਦੀਆਂ ਮੁਸ਼ਕਲਾਂ ਦਿੱਕਤਾਂ ਵੀ ਰਹਿੰਦੀਆਂ ਨੇ ਜੋ ਰਜਿਸਟਰੀਆਂ ਸਮੇਂ ਪੰਜਾਬ ਦੇ ਵਿੱਚ ਐਨਓਸੀਜ਼ ਦਾ ਇਸ਼ੂ ਬੜੇ ਲੰਬੇ ਸਮੇਂ ਤੋਂ ਗਰਮਾਇਆ ਹੋਇਆ ਸੀਗਾ ਉਹਦੇ ਨਾਲ ਕੁਝ ਗਲਤੀਆਂ ਤਾਂ ਸੀਗੀਆਂ ਕੁਝ ਕ ਲੋਕਾਂ ਦੀਆਂ ਜਿਹੜੇ ਇਲੀਗਲ ਕਲੋਨੀਆਂਜ਼ ਨੂੰ ਡਿਵੈਲਪ ਕਰਦੇ ਨੇ ਨਾ ਉਹਦੇ ਪਿਛਲੀਆਂ ਸਰਕਾਰਾਂ ਨੇ ਧਿਆਨ ਨਹੀਂ ਦਿੱਤਾ ਅ ਜਿਵੇਂ ਕਹਿੰਦੇ ਨੇ ਕਿ ਦੁੱਧ ਦੀ ਰਾਖੀ ਬਿੱਲੇ ਬਿਠਾ ਦੇ ਸਰਕਾਰਾਂ ਉਹਨਾਂ ਇਲੀਗਲ ਡਿਵੈਲਪਰਸ ਨੂੰ ਪ੍ਰੋਮੋਟ ਕਰਦੀਆਂ ਰਹੀਆਂ ਜਿਸ ਦੀ ਵਜ੍ਹਾ ਕਰਕੇ ਮਸ਼ਰੂਮਿੰਗ ਆਫ ਇਲੀਗਲ ਕਲੋਨੀਆਂਜ਼ ਹੈ ਜਿਹੜੀ ਉਹ ਬੇਤਹਾਸ਼ਾ ਹੋ ਗਈ ਪੰਜਾਬ ਦੀ ਤਕਰੀਬਨ 14000 ਕਲੋਨੀਆਂ ਜਿਹੜੀਆਂ ਇਹ ਡਿਵੈਲਪ ਹੋ ਗਈਆਂ ਜਿਸ ਦੀ ਵਜ੍ਹਾ ਕਰਕੇ ਜੋ ਬੇਸਿਕ ਇਨਫਰਾਸਟ੍ਰਕਚਰ ਹੈ ਐਮੈਨਿਟੀਆਂ ਦਾ ਫੈਸਿਲਿਟੀਆਂ ਦਾ ਸ਼ਹਿਰਾਂ ਦੇ ਵਿੱਚ ਪਿੰਡਾਂ ਕਸਬਿਆਂ ਦੇ ਵਿੱਚ ਉਹ ਵੀ ਦੀ ਦਿੱਕਤਾਂ ਨੇ ਜਿਹੜੀਆਂ ਆਈਆਂ ਨੇ ਇਹਦੇ ਬਾਰੇ ਅੱਜ ਬੜੇ ਵਿਚਾਰ ਚਰਚਾ ਹੋਈ ਹੈ ਬੜੇ ਡਿਟੇਲ ਦੇ ਵਿੱਚ ਕੈਬਨਿਟ ਦੇ ਵਿੱਚ ਤੇ ਇੱਕ ਖੁਸ਼ਖਬਰੀ ਜਿਹੜੀ ਮੈਂ ਪੰਜਾਬ ਦੇ ਲੋਕਾਂ ਨੂੰ ਇਹ ਜੋ ਸੁਣਾਉਣੀ ਤਾਂ ਸੀਐਮ ਸਾਹਿਬ ਭਗਵੰਤ ਸਿੰਘ ਮਾਨ ਜੀ ਨੇ ਜਿਹੜੇ ਲੰਬੇ ਸਮੇਂ ਤੋਂ ਇਸ ਪਾਲਿਸੀ ਦੇ ਉੱਪਰ ਕੰਮ ਕਰ ਰਹੇ ਸੁਣਾਉਣੀ ਤਾਂ ਉਹਨਾਂ ਨੇ ਖੁਦ ਆਪ ਸੀਗੀ ਖੁਸ਼ਖਬਰੀ ਪੰਜਾਬ ਦੇ ਲੋਕਾਂ ਨੂੰ ਪਰ ਕਿਉਂਕਿ ਉਹਨਾਂ ਨੇ ਅੱਜ ਜਲੰਧਰ ਨਿਕਲਣਾ ਸੀਗਾ ਚੰਡਾ ਕਰਾਉਣ ਦੇ ਲਈ ਸੋ ਉਹਨਾਂ ਨੇ ਸਾਡੀ ਮੇਰੀਅਰ ਚੀਮਾ ਸਾਹਿਬ ਦੀ ਡਿਊਟੀ ਲਗਾਈ ਹੈ ਕਿ ਪੰਜਾਬ ਦੇ ਲੋਕਾਂ ਨੂੰ মিডিਆ ਦੇ ਜ਼ਰੀਏ ਇਹ ਅਸੀਂ ਉਹਨਾਂ ਵੱਲੋਂ ਆਸ਼ਵਸਤ ਕਰੀਏ ਉਹਨਾਂ ਵੱਲੋਂ ਵਿਸ਼ਵਾਸ ਦਿਵਾਈਏ ਕਿ ਬੜੀ ਡਿਟੇਲ ਦੇ ਉੱਪਰ ਡਿਟੇਲ ਦੇ ਵਿੱਚ ਇਹਦੇ ਉੱਪਰ ਕੰਮ ਹੈ ਜਿਹੜਾ ਉਹ ਹੋ ਚੁੱਕਿਆ ਸੀਐਮ ਸਾਹਿਬ ਖੁਦ ਆਪ ਇਸ ਸਾਰੇ ਇਸ਼ੂ ਨੂੰ ਮਾਨੀਟਰ ਕਰ ਰਹੇ ਨੇ ਤੇ ਬੜੀ ਜਲਦੀ ਹੀ ਐਨਓਸੀ ਦੀ ਜਿਹੜੀ ਕਲੋਜ਼ ਆ ਪੰਜਾਬ ਦੇ ਵਿੱਚੋਂ ਉਹ ਖਤਮ ਹੋ ਜਾਏਗੀ ਔਰ ਇਹਦੀ ਜਿਹੜੀ ਬੇਸਿਕ ਜਾਂ ਬ੍ਰੌਡਲੀ ਜਿਹੜੇ ਜਿਹੜੇ ਮੋਡੈਲਿਟੀਆਂ सीएम साहब ਨੇ ਸਾਨੂੰ ਕੈਬਨਟ ਨੂੰ ਅੱਜ ਕਨਵੇ ਕੀਤੀਆਂ ਨੇ ਕਿ ਜਿਨ੍ਹਾਂ ਲੋਕਾਂ ਕੋਲ 31 ਜੁਲਾਈ 2024 ਤੱਕ ਜਿਨ੍ਹਾਂ ਕੋਲ ਰਜਿਸਟਰੀਆਂ ਹੈਗੀਆਂ ਜਾਂ ਬਿਆਨੇ ਹੈਗੇ ਬਿਆਨੇ ਇਨ ਦਾ ਫਾਰਮ ਆਫ ਕਿ ਰਜਿਸਟਰਡ ਬਿਆਨੇ ਹੋਣ ਜਾਂ ਪੇਮੈਂਟ ਥਰੂ ਬੈਂਕਸ ਜਾਂ ਜਿਹਦੇ ਨਾਲ ਸਿਰਫ ਇਹ ਐਸਟੈਬਲਿਸ਼ ਕਰਨਾ ਪਏਗਾ ਉਹਨਾਂ ਨੂੰ ਕਿ ਉਹਨਾਂ ਦੀ ਜਿਹੜੀ ਡੀਲ ਹੈਗੀ ਜ਼ਮੀਨ ਦੀ ਉਹ ਜੇਨੂਇਨ ਹੈ ਇਹ ਨਾ ਹੋਵੇ ਕਿ ਜੈਨੂਇਨੈਸ ਉਹਦੀ ਕਿਉਂਕਿ ਨਹੀਂ ਕੀ ਹੁੰਦਾ ਪਹਿਲਾ ਸਮੇਂ ਦੇ ਵਿੱਚ ਵੀ ਇਹੀ ਹੋਇਆ ਕਿ ਬਹੁਤ ਸਾਰੀਆਂ ਕਲੋਨੀ ਕਲੋਨੀਓਨ ਤਿੰਨ ਚਾਰ ਮਹੀਨਿਆਂ ਦੇ ਵਿੱਚ ਹੀ ਲੋਕ ਦੋ ਨੰਬਰ 'ਚ ਕੱਟ ਦਿੰਦੇ ਨੇ ਜਿਹਦਾ ਖਮਿਆਜ਼ਾ ਲੋਕਾਂ ਨੂੰ ਭੁਗਤਣਾ ਪੈਂਦਾ ਤੇ ਇਹ ਸੀਐਮ ਸਾਹਿਬ ਨੇ ਅੱਜ ਸਾਨੂੰ ਖੁਦ ਆਪ ਸਾਨੂੰ ਕਨਵੇ ਕੀਤਾ ਜਿਹੜਾ ਕਿ ਮੈਂ ਪੰਜਾਬ ਦੇ ਲੋਕਾਂ ਨੂੰ ਕਨਵੇ ਕਰ ਰਿਹਾ ਕਿ 31 ਜੁਲਾਈ 2024 ਤੱਕ ਜਿਨ੍ਹਾਂ ਦੀਆਂ ਜ਼ਮੀਨਾਂ ਦੀਆਂ ਰਜਿਸਟਰੀਆਂ ਹੋ ਚੁੱਕੀਆਂ ਜਾਂ ਜਿਨ੍ਹਾਂ ਕੋਲ ਔਥੈਂਟੀਕੇਟਿਡ ਵੈਰੀਫਾਈਡ ਡਾਕੂਮੈਂਟਸ ਹੈਗੇ ਜਿਹਦੇ ਨਾਲ ਉਹ ਅਪਰੂਵ ਕਰ ਸਕਦੇ ਨੇ ਜੀ ਕਿ 31 ਜੁਲਾਈ ਤੋਂ ਪਹਿਲਾਂ ਸੌਦਾ ਵੀ ਹੋ ਚੁੱਕਿਆ ਸੀਗਾ ਜ਼ਮੀਨ ਦਾ ਉਹਨਾਂ ਨੂੰ ਐਨਓਸੀ ਦਿੱਤੇ ਉਹਨਾਂ ਦੀ ਰਜਿਸਟਰੀਆਂ ਜਿਹੜੀਆਂ ਉਹ ਮੇਬੀ ਸੈਕੰਡ ਆਫ ਨਵੰਬਰ ਤੱਕ ਜਿੰਨਾਂ ਦੇ ਹੋ ਜਾਣਗੇ ਇਹ ਉਹਨਾਂ ਨੂੰ ਐਨਓਸੀ ਦੀ ਜ਼ਰੂਰਤ ਨਹੀਂ ਰਹੇਗੀ ਇਹ ਸੀਐਮ ਸਾਹਿਬ ਦੀ ਤਰਫੋਂ ਭਵੰਤ ਮਾਨ ਜੀ ਤਰਫੋਂ ਅੱਜ ਪੰਜਾਬ ਦੇ ਟੈਂਟੇਟਿਵਲੀ ਟੈਂਟੇਟਿਵਲੀ ਇਹੀ ਡੇਟਸ ਨੇ ਬਟ ਉਹਦੇ ਉੱਪਰ ਹੋਰ ਡਿਟੇਲ ਦੇ ਵਿੱਚ ਮੋਡੈਲਿਟੀਆਂ ਨੇ ਜਿਹੜੀਆਂ ਉਹ ਸੀਐਮ ਸਾਹਿਬ ਖੁਦ ਆਪ ਵਰਕਆਊਟ ਕਰ ਰਹੇ ਨੇ ਇਹ ਸਾਨੂੰ ਬ੍ਰੌਡਲੀ ਜੇ ਉਹਨਾਂ ਨੇ ਮੈਨੂੰ ਫੈਸਲਾ ਉਹਨਾਂ ਦਾ ਸੀਐਮ ਸਾਹਿਬ ਦਾ ਫੈਸਲਾ ਸੁਣਾਉਣ ਦੀ ਜ਼ਿੰਮੇਵਾਰੀ ਮੈਨੂੰ ਅਰਚੀਮਾ ਸਾਹਿਬ ਨੂੰ ਸੌਂਪੀ ਹੈ ਉਹ ਤੁਹਾਨੂੰ ਦੱਸ ਰਿਹਾ ਉਹ ਦੋ ਵੀ ਹੋ ਸਕਦੇ ਨਵੰਬਰ ਹੋ ਸਕਦੇ 5 ਨਵੰਬਰ ਵੀ ਹੋ ਸਕਦੇ ਬਟ ਜਿਹੜੀ 31 ਜੁਲਾਈ ਦੀ ਡੇਟ ਹੈ ਉਹ ਫਾਈਨਲ ਰਹੇਗੀ ਵੀ 31 ਜੁਲਾਈ ਤੋਂ ਪਹਿਲਾਂ ਕਿਸੇ ਦੀ ਰਜਿਸਟਰੀ ਹੋਈ ਹੈ ਕਿਸੇ ਦਾ ਰਜਿਸਟਰਡ ਬਿਆਨ ਹੈ ਕਿਸੇ ਦੀਆਂ ਪੇਮੈਂਟਸ ਨੇ ਜਿਹੜੀਆਂ ਉਹ ਥਰੂ ਬੈਂਕ ट्रांजੈਕਸ਼ਨ ਉਹ ਸੈਲਰ ਕੋਲ ਬਾਇਰ ਦੀਸ ਦਾ ਦਾ ਪੈਸਾ ਜਿਹੜਾ ਉਹ ਸੈਲਰ ਕੋਲ ਗਿਆ ਹੋਇਆ ਥਰੂ ਬੈਂਕ ਟ੍ਰਾਂਜੈਕਸ਼ਨ ਮਕਸਦ ਪਰਪਸ ਸਿਰਫ ਇੱਕ ਹੋਊਗਾ ਕਿ ਜੈਨੂਇਨੈਸ ਆਫ ਡੀਲ ਹੈ ਜਿਹੜੀ ਉਹ ਐਸਟੈਬਲਿਸ਼ ਹੋਵੇ ਫਿਕਟਿਸ਼ਸ ਕਾਮ ਹੈ ਜਿਹੜਾ ਜਾਲੀ ਕਾਮ ਹੈ ਜਿਹੜਾ ਉਹ ਨਹੀਂ ਇਹਦੇ ਵਿੱਚ ਹੋਣਾ ਚਾਹੀਦਾ ਪਰਪਸ ਮਕਸਦ ਇਹ ਹੈ ਉਹਦੀ ਮੋਡੈਲਿਟੀਆਂ ਨੇ ਜਿਹੜੀਆਂ ਉਹ ਸੀਐਮ ਸਾਹਿਬ ਕਹਿੰਦੇ ਆਉਣ ਵਾਲੇ ਦੋ ਚਾਰ ਦਿਨਾਂ ਦੇ ਵਿੱਚ ਉਹਨੂੰ ਕੰਪਲੀਟ ਕਰਕੇ ਉਹ ਬੜੀ ਜਲਦੀ ਸੜੀ ਜਿਹੜੀ ਸਾਰੀ ਵੀਡੀਓ ਦੀ ਮੋਡੈਲਿਟੀਆਂ ਨੇ ਨੀਟੀ ਗ੍ਰੀਟਿਜ਼ ਨੇ ਉਹ ਉਹ ਲੋਕਾਂ ਸਾਹਮਣੇ ਰੱਖੀਆਂ ਜਾਣਗੀਆਂ ਵਨ ਟਾਈਮ ਪਾਲਿਸੀ ਰੱਖੀ ਹੈ ਜੀ ਦੇਖੋ ਇਹ ਵਨ ਟਾਈਮ ਪਾਲਿਸੀ ਹੀ ਸਮਝੋ ਜੀ ਇਹ ਵਨ ਟਾਈਮ ਰਿਲੀਫ ਹੈ ਕਿਉਂਕਿ ਪਿਛਲੇ ਸਮੇਂ ਦੇ ਵਿੱਚ ਦੇਖੋ ਗਲਪ ਤੇ ਕੀ ਹੋਇਆ ਜੀ ਮੈਂ ਜੇ ਪਹਿਲਾਂ ਵੀ ਦੱਸਿਆ ਕਿ ਪਿਛਲੀਆਂ ਸਰਕਾਰਾਂ ਨੇ ਧਿਆਨ ਨਹੀਂ ਦਿੱਤਾ ਜਿਸ ਦੀ ਵਜ੍ਹਾ ਕਰਕੇ ਪਾਪਰਾ ਐਕਟ ਵੀ ਬਣਿਆ ਤੇ ਪਾਪਰਾ ਐਕਟ ਦੀ ਵਾਇਲੇਸ਼ਨ ਵੀ ਬਾਰ-ਬਾਰ ਹੁੰਦੀ ਰਹੀ ਜਦੋਂ ਵਾਇਲੇਸ਼ਨ ਬਾਰ-ਬਾਰ ਹੁੰਦੀ ਰਹੀ ਉਹਦਾ ਹਾਈ ਕੋਰਟ ਦੇ ਵਿੱਚ ਕੇਸ ਚਲਾ ਗਿਆ ਹਾਈ ਕੋਰਟ ਨੇ ਐਨਓਸੀ ਦੀ ਕੰਡੀਸ਼ਨ ਇੰਪੋਜ਼ ਕਰਤੀ ਐਨਓਸੀ ਦੀ ਕੰਡੀਸ਼ਨ ਦੇ ਨਾਲ ਜਿਹੜਾ ਰਜਿਸਟਰੀਆ ਹੋ ਨਹੀਂ ਸਕਦੀਆਂ ਸੀਗੀਆਂ ਕਰਾਪਸ਼ਨਾਂ નીચે ਦੋ ਨੰਬਰ ਦੇ ਕੰਮ ਨੇ ਜਿਹੜੇ ਉਹ ਸ਼ੁਰੂ ਹੋ ਜਾਂਦੇ ਨੇ ਜਿਹੜੇ ਇਲਲੀਗਲ ਕਲੋਨੀਆਂ ਕੱਟਣ ਵਾਲੇ ਡਿਵੈਲਪਰ ਨੇ ਉਹ ਫੀਲਡ ਦੇ ਵਿੱਚ ਆ ਜਾਂਦੇ ਨੇ ਉਹ ਫਿਰ ਦੋ ਨੰਬਰ ਦਾ ਕੰਮ ਸ਼ੁਰੂ ਕਰ ਦਿੰਦੇ ਨੇ ਸੋ ਇਹਦੇ ਨਾਲ ਸਾਰੇ ਦਾ ਸਾਰਾ ਜਿਹੜਾ ਓਵਰਆਲ ਸਿਸਟਮ ਹੈ ਉਹ ਖਰਾਬ ਹੁੰਦਾ ਹੈ ਇਹ ਵਨ ਟਾਈਮ ਵਨ ਟਾਈਮ ਮੀਨਸ ਲਾਸਟ ਟਾਈਮ ਜਿਹੜੀ ਸਾਡੇ ਵੱਲੋਂ ਸਰਕਾਰ ਵੱਲੋਂ ਕਿ ਇਸ ਤੋਂ ਬਾਅਦ ਕੋਈ ਇਹ ਜੇ ਇਹ ਵੀ ਸਿਰਫ ਉਹਨਾਂ ਲੋਕਾਂ ਨੂੰ ਰੀਲੀਫ ਹੈ ਜਿਹੜੇ ਕਿ ਜਿਨ੍ਹਾਂ ਦੇ ਵਿਚਾਰਿਆਂ ਨੇ ਆਪਦੀਆਂ ਜ਼ਿੰਦਗੀ ਭਰ ਦੀਆਂ ਪੂੰਜੀਆਂ ਕਮਾਈਆਂ ਨੇ ਜਿਹੜੀਆਂ ਇੱਕ ਘਰ ਦੀ ਛੱਤ ਸਿਰ ਤੇ ਲੈਣ ਵਾਸਤੇ ਜਿਨ੍ਹਾਂ ਨੇ ਉਹਦੇ ਵਿੱਚ ਲਾਤੀਆਂ ਤੇ ਫਸ ਗਏ ਉਹ ਗਲਤੀ ਇਹ ਚ ਉਹਨਾਂ ਦੀ ਕੋਈ ਨਹੀਂ ਹੈਗੀ ਇਹ ਸਿਰਫ ਉਹਨਾਂ ਲਈ ਰੀਲੀਫ ਹੈ ਸਾਡੇ ਵੱਲੋਂ ਕੀ ਜੀ ਹਾਂ 2 ਨਵੰਬਰ ਵੀ ਲਾਸਟ ਡੇ ਰੱਖਿਆ ਹੋਰ ਰਜਿਸਟਰੀ ਦੀ ਡੇਟ ਹੈ ਸਪੋਜ਼ ਸੇਲ ਲੀਡ ਹੈ ਜਿਹੜੀ ਜੇ ਅੱਜ ਕਿਸੇ ਨੇ 31 ਜੁਲਾਈ ਤੋਂ ਪਹਿਲਾਂ ਕਿਸੇ ਨੇ 10% ਬੈਂਕ ਦੇ ਵਿੱਚ ਟਰਾਂਜੈਕਸ਼ਨ ਬਿਆਨੇ ਦਾ ਦੇ ਦਿੱਤਾ ਤੇ ਉਹ ਬੰਦਾ ਜੇ ਸਪੋਜ਼ 2 ਨਵੰਬਰ ਜਾਂ 5 ਨਵੰਬਰ ਜੋ ਵੀ ਡੇਟ ਸੀਐਮ ਸਾਫ ਫਾਈਨਲ ਕਰਨਗੇ ਜੇ ਉਦੋਂ ਤੱਕ ਉਹ ਰਜਿਸਟਰੀ ਕਰਾ ਲੈਂਦਾ ਤਾਂ ਉਹ ਲੀਗਲ ਮੰਨਿਆ ਜਾਊਗਾ ਜੇ ਉਦੋਂ ਤੱਕ ਨਹੀਂ ਕਰਾ ਪਾਉਂਦਾ ਤੇ ਉਹ ਨਹੀਂ ਮੰਨਿਆ ਜਾਊਗਾ ਸੋ ਵੈਰੀਫਿਕੇਸ਼ਨ ਆਈਡੈਂਟੀਫਿਕੇਸ਼ਨ ਐਂਡ ਸੈਟੀਸਫੈਕਸ਼ਨ ਆਫ ਲੋਕਲ ਅਥਾਰਟੀਜ਼ ਦਾ ਜਿਹੜਾ ਹੈਗਾ ਕਿ ਇਹ ਕੰਮ ਜੈਨੂਇਨ ਹੈ ਉਹਦੀ ਕਟ ਆਫ ਡੇਟ ਹੈ ਜਿਹੜੀ ਉਹ 31 ਜੁਲਾਈ ਆ ਸੋ ਇਸ ਤੋਂ ਹੋਰ ਜੀ ਕੋਈ ਡਿਸਕਸ਼ਨ ਨਹੀਂ ਹੋਈ ਜੀ ਨੇ ਸਾਡੇ ਕੋਲੇ ਪੰਚਾਇਤੀ ਰਾਜ ਰੂਲ ਦੇ ਸੰਬੰਧੀ ਕੋਈ ਵੀ ਜੰਡਾ ਨਹੀਂ ਆਇਆ ਮੇਬੀ ਤੁਹਾਡੇ ਕੋਲੇ ਕੁੰਦਾ ਉਹ ਟੋਟਲ ਕਿੰਨੇ ਜਿੰਨੇ 75 ਸਾਈ ਹੈ ਸਰ ਮਾਨਾ ਉਹ ਉਹ ਛੋਟੇ ਡਿਪਾਰਟਮੈਂਟਾਂ ਦੇ ਸੀ ਕੋਈ ਰੂਲਸ ਸੀਗੇ ਕੋਈ ਰਿਪੋਰਟਾਂ ਸੀਗੀਆਂ ਉਹ ਰਿਪੋਰਟਾਂ ਤੇ ਰੂਲਸ ਲੈ ਡਿਪਾਰਟਮੈਂਟ ਦੇ ਹੁੰਦੇ ਨੇ ਉਹਨੇ ਕਿ ਹਾਂ ਜੀ ਹਾਂ ਕੁਝ ਪ੍ਰिजनਰ ਜਿਹੜੇ ਨੇ ਉਹ ਛੱਡੇ ਨੇ ਕੁਝ ਦੇ ਪੈਂਡਿੰਗ ਰੱਖੇ ਨੇ ਹਾਂ ਜੀ ਪ੍ਰिजनਰ ਨੂੰ ਕੋਈ ਬੈਨੀਫਿਟ ਦਿੱਤਾ ਪੱਕਾ ਕਰਦਾ ਜਾਂ ਨਹੀਂ ਮਿਸ ਸਪੈਸੀਫਿਕ ਕੋਈ ਸਟਰਨ ਬੈਨੀਫਿਟ ਹੈ ਨਹੀਂ ਕਿ ਐਟ ਲਾਰਜ ਉਹ ਜਿਨ੍ਹਾਂ ਦੀਆਂ ਫਾਈਲਾਂ ਥੱਲੋਂ ਬਣ ਕੇ ਆਈਆਂ ਸੀਗੀਆਂ ਜਿਨ੍ਹਾਂ ਦੀ ਪ੍ਰੀ ਮੈਚੁਰ ਰਿਲੀਜ਼ ਬਣਦੀ ਸੀ ਉਹਨਾਂ ਨੂੰ ਕੀਤਾ ਔਰ ਬਹੁਤ ਸਾਰਿਆਂ ਨੂੰ ਪੈਂਡਿੰਗ ਰੱਖਿਆ ਨਹੀਂ ਨਹੀਂ ਇਸ ਦਾ ਕੋਈ ਅੰਦਾਜ਼ ਨਹੀਂ ਸਾਡੇ ਕੋਲ ਜੰਨੇ ਸੀ ਪਾਵਰ ਆਫ ਨਦੀ ਦੇ ਬੀਸਨ ਤੇ ਬਲੈਂਡ ਆਪਣਾ ਬਿਲਡਰ ਪ੍ਰੋਪਰਟੀ ਤੋਂ ਬਣਾ ਰਹੇ ਨੇ ਯਾ ਕੋਲੋਨੀ ਕੱਟ ਰਹੇ ਨੇ ਪਾਵਰ ਆਫ ਨਦੀ ਲੈ ਕੇ ਉਹ ਵੀ ਜੇ ਰਿਸਪੌਂਸ ਕਰੇਗਾ ਨਹੀਂ ਨਹੀਂ ਪਾਵਰ ਪਲੀਜ਼ ਟ੍ਰਾਈ ਟੂ ਅੰਡਰਸਟੈਂਡ ਵਾਟ ਇਜ਼ ਪਾਵਰ ਆਫ ਅਟਾਰਨੀ ਪਾਵਰ ਆਫ ਅਟਾਰਨੀ ਜੇ ਕਿਸੇ ਨੇ ਸਿਰਫ ਪਾਵਰ ਆਫ ਅਟਾਰਨੀ ਦੇ ਦਿੱਤੀ ਤੇ ਉਹਦੀ ਜਿਹੜੀ ਜਿਹੜੀ ਸੇਲ ਆਫ ਲੈਂਡ ਹੈ ਜਿਹੜੀ ਜੋ ਐਸਟੈਬਲਿਸ਼ ਨਹੀਂ ਹੋ ਰਹੀ ਹੈਗੀ ਸਿਰਫ ਇਕੱਲੇ ਪਾਵਰ ਆਫ ਅਟਾਰਨੀ ਡਸਨਟ ਸਰਵ ਐਨੀ ਪਰਪਸ ਨਾ ਜਿਹਦਾ ਪਾਵਰ ਆਫ ਅਟਾਰਨੀ ਤਾਂ ਇਹ ਹੈ ਵੀ ਤੁਹਾਡਾ ਕੰਮ ਮੈਂ ਕਰ ਰਿਹਾ ਦੈਟਸ ਇਟ ਬਟ ਉਹ ਕੰਮ ਇਲੀਗਲ ਹੈ ਕਿ ਇਲੀਗਲ ਹੈ ਦੈਟ ਇਜ਼ ਬੈਂਡਿੰਗ ਔਨ ਮੀ ਆਲਸੋ ਐਂਡ ਦੈਟ ਇਜ਼ ਬੈਂਡਿੰਗ ਔਨ ਯੂ ਆਲਸੋ ਸੋ ਦੈਟ ਇਜ਼ ਦੈਟ ਇਜ਼ ਨੋ ਰੈਲੇਵੈਂਸ ਜੀ ਕਿ ਤੁਸੀਂ ਡਰਾਫਟ ਕੋਈ ਤਰਕ ਕੀਤੀ ਹੈ ਉਹਦੀ ਰੂਪਰੇਖਾ ਵੀ ਅੱਗੇ ਨਹੀਂ ਐਡਵਾਂਸਡ ਸਪੋਰਟਸ ਦੀ ਦੇਖੋ ਪਾਲਿਸੀ ਜਿਹੜੀ ਉਹ ਪਹਿਲਾਂ ਆਈ ਹੋਈ ਹੈ ਇਹ ਤਾਂ ਸਿਰਫ ਜਿਹੜੀ ਅਸੀਂ ਉਹਨੂੰ ਪ੍ਰਮੋਟ ਕਰਨ ਦੇ ਲਈ ਇੱਕ ਐਡੀਸ਼ਨਲ ਜਿਹੜੀ ਉਹ ਕੀਤੀ ਹੈ ਕਿ ਉਹਦੇ ਜਿਹੜੇ ਜ਼ਮੀਨ ਉਹ ਕੀਤੀ ਜਾਏਗੀ ਔਰ ਜਿਹੜੇ ਜਿਵੇਂ ਤੁਹਾਨੂੰ ਦੱਸਿਆ ਵੀ ਆਹ ਜਿਹੜੇ ਕਲੱਬਸ ਵਗੈਰਾ ਨਹੀਂ ਨੀ ਪਲਾਨਿੰਗ ਪਲਾਨਿੰਗ ਤੋਂ ਆਪਕੋ ਬਤਾ ਦਿੰਦੇ ਨੇ ਜੇ ਪਾਲਿਸੀ ਹੈ ਪਾਲਿਸੀ ਬਣ ਗਈ ਹੈ ਇਸ ਤੇ ਉਪਰ ਕਾਮ ਡਿਪਾਰਟਮੈਂਟ ਕਰ ਰਹਾ ਹੈ ਹਾਂ ਨਹੀਂ ਇਹ ਇਹ ਜੋ ਹਜੇ ਤੱਕ ਡਿਪਾਰਟਮੈਂਟ ਵੱਲੋਂ ਸਾਡੇ ਕੋਲ ਜੋ ਟੈਂਟੇਟਿਵ ਪ੍ਰਪੋਜ਼ਲ ਆਈ ਹੈ ਉਹ ਕਲੋਜ਼ ਟੂ ਦਿਸ ਏਰੀਆ ਓਨਲੀ ਸ਼ਿਵਾਲਿਕ ਹिल्स ਦੇ ਨੇੜੇ ਤੇੜੇ ਜਾਂ ਕੰਢੀ ਏਰੀਆ ਠੀਕ ਹੈ ਨਾ ਬਾਕੀ ਡਿਟੇਲਸ ਵਾਟ ਡਿਪਾਰਟਮੈਂਟ ਕਨਸੀਵਸ ਥੈਟ ਇਜ਼ ਅਪ ਟੂ देम ਬਟ ਇਨ ਪ੍ਰਿੰਸੀਪਲ ਅਪਰੂਵਲ ਹੈਜ਼ ਬੀਨ ਅਕੋਰਡਡ ਬਾਈ ਦਾ ਕੈਬਨਿਟ ਥੈਂਕ ਯੂ ਸਰ ਜੀ ਸਰ ਜੀ ਸਰ ਅਸੀਂ ਤੁਹਾਨੂੰ ਦਾ ਪਾਸੇ ਦਾ ਪਾਸੇ ਪੰਜ ਸਾਲ ਸੁਣਿਆ ਮੈਂ ਜੀ ਸੁਣਿਆ ਤੁਸੀਂ ਹਰ ਵਕਤ ਜਿਹੜਾ ਸੈਸ਼ਨ ਹੈ ਜੀ ਤੋਂ 25 ਦਿਨ ਜਾਂ 30 35 ਦਿਨ ਹੋਣਾ ਚਾਹੀਦਾ। ਇਸ ਸਾਲ ਵੀ 5-7 ਦਿਨ ਹੀ ਹੋਇਆ ਜੀ ਬਜਟ ਸੈਸ਼ਨ ਦੀ। ਹੁਣ ਤੁਸੀਂ ਸਿਰਫ 3 ਦਿਨ ਲੈ ਕੇ ਆ ਰਹੇ ਹੋ। ਕਾਨੂੰਨ ਕਦੋਂ ਵੀ ਵਿਪਕਸ਼ੀ ਦਾ ਅਸੀਂ ਵਾਟਾ ਕਰਦੇ। ਦੇਖੋ bizness ਦੀ ਗੱਲ ਆ ਜਿੰਨਾ bizness ਸਾਡੇ ਕੋਲੇ ਹੁਣ ਤੱਕ ਸਰਕਾਰ ਕੋਲੇ ਹੈਗਾ ਉਸ bizness ਦੇ ਮੁਤਾਬਕ ਸਿਰਫ 3 ਦਿਨ ਬਣਦੇ ਨੇ। ਜਦੋਂ bizness ਜੇ ਆਪੋਜੀਸ਼ਨ ਕੋਈ bizness ਲੈ ਕੇ ਆਉ ਉਹ ਤਾਂ ਵਿਚਾਰ ਕਰ ਲਵਾਂਗੇ ਪਰ ਲੇਕਿਨ bizness ਸਾਡ ਦੇ ਸਟੇਜ ਹੈਗਾ ਉਹ 3 ਦਿਨ ਦੇ ਉਹ 3 ਦਿਨ ਹੀ ਹੋਊਗਾ।